ਤੇ ਅਸੀਂ 60,000 ਘਟ ਗਿਆ।
ਕੋਈ ਦੇ ਕੇ ਦਿਖਾਓ।
60 ਉੱਡ ਗਿਆ।
ਦੇ ਕੇ ਦਿਖਾਇਓ ਤੇ ਹੁਣ ਤਾਂ ਪੱਕੀਆਂ ਗਾਲਾਂ ਮਿਲਣਗੀਆਂ ਹੀ ਮਿਲਣਗੀਆਂ।
60,000 ਰੁਪਇਆ ਘਟ ਗਿਆ। ਗਾਲਾਂ ਗੂਲਾਂ ਦੀ ਪਰਵਾਹ ਨਹੀਂ ਕਰਨੀ ਯਾਰ ਸ਼ਰਮਾ ਜੀ।
ਕੋਈ ਪਲੱਸ ਦੇ ਕੇ ਦਿਖਾਇਓ, ਮੈਂ ਐਡੀਸ਼ਨਲ ਦੇਉਂ ਉਹ ਰੇਟ 'ਚ।
ਠੀਕ ਹੈ, ਉਹ ਰੇਟ 'ਚ ਲੈ ਵੀ।
ਵਾਅਦਾ ਕਰਦਾ ਸ਼ਾਇਦ ਹੀ ਮਿਲੇ, ਸ਼ਾਇਦ ਕੀ ਪੱਕਾ ਹੀ ਨਹੀਂ ਮਿਲਦਾ ਉਹ ਰੇਟ ਜਿੰਨੇ ਦਾ ਮੈਂ ਦੇਵਾਂਗਾ ਅੱਜ।
ਜਿਹੜੇ ਆ ਵੀਡੀਓ ਦੇ ਵਿੱਚ ਤੁਹਾਨੂੰ ਰੇਟ ਮਿਲ ਜਾਣਗੇ, ਉਹ ਕਿਤੋਂ ਨਹੀਂ ਮਿਲਣੇ।
ਆ ਬੇਟ ਬੂਟ ਜੇ ਨਾ ਨਹੀਂ ਲਾ ਲੈਂਦੇ ਆ, 35 ਕਿਲੋ ਦਾ ਇੱਕ ਆ ਨਾਲ ਹੀ ਆ।
60, 70, 80, ਇਹ ਤਾਂ ਬਾਹਲਾ ਉੱਡ ਗਿਆ, 85 ਉੱਡ ਗਿਆ ਤੇ ਉੱਡ ਵੀ ਵਿੱਚੋਂ 75,000 ਹੀ ਗਿਆ।
ਦਿਓ ਕੋਈ
241 ਨਿੱਕੇ ਜਿਹੇ ਟਰੈਕਟਰ ਦੇ ਵਿੱਚੋਂ 75,000 ਚ ਅਮਾਨਤਾ ਨਾ ਮਿੱਤਰੋ।
ਦੰਦ ਜੇ ਕੀ ਪੀੜ ਦਾ ਕਿਹਦੇ ਨਾਲ ਪਾਇਆ ਵਾਧੂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਨਾਲ ਖੜਾ ਆਪਣੇ ਹੈਪੀ ਸ਼ਰਮਾ ਤੇ ਇਹ ਵੀਰ ਨੂੰ ਮਿੱਤਰੋ ਸਾਰੇ ਜਾਣਦੇ ਹੋ ਲਗਭਗ ਤੁਸੀਂ, ਆਪਣੇ ਪੇਜ ਤੇ ਵੀਡੀਓ ਪੈਂਦੀਆਂ ਹੀ ਰਹਿੰਦੀਆਂ। ਤੇ ਅੱਜ ਸ਼ਰਮਾ ਜੀ ਤੋਂ ਜਿਹੜਾ ਰੇਟ ਲੈਣਾ ਨਾ, ਅੱਜ ਮੰਡੀ ਵੀ ਆ ਤੇ ਮੰਡੀ ਦੇ ਵਿੱਚ ਫਿਰਦਾ ਪਾਣੀ, ਤੇ ਪਾਣੀ ਦੇ ਕਰਕੇ ਮੰਡੀ ਲਾਈ ਨਹੀਂ, ਤੇ ਮੰਡੀ ਤੋਂ ਵੀ ਸਸਤੇ ਰੇਟ ਅੱਜ ਸ਼ਰਮਾ ਜੀ ਤੋਂ ਲੈਣੇ ਆ। ਠੀਕ ਆ ਸ਼ਰਮਾ ਜੀ?
ਬਿਲਕੁਲ
ਹੋਰ ਸਿਹਤਾਂ ਕਾਇਮ ਨੇ?
ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
ਅੱਜ 27 ਤਰੀਕ ਆ, 8ਵਾਂ ਮਹੀਨਾ 2025 ਤੇ ਤਲਵੰਡੀ ਸਾਬੋ ਲੱਗੀ ਆ ਮੰਡੀ ਤੇ ਯਾਰ ਨਹੀਂ ਗਏ ਮੰਡੀ ਤੇ ਬੈਠੇ ਆ ਘਰੇ ਤੇ ਮੰਡੀ 'ਚ ਹੈਗਾ ਪਾਣੀ।
ਹਾਏ ਹਾਏ, ਠੀਕ ਹੈ,
ਠੀਕ ਹੈ, ਘਰੇ ਬੈਠੇ ਹੀ ਤੂਫਾਨ ਲਿਆ ਦਾਂਗੇ ਟਰੈਕਟਰਾਂ ਦਾ।
ਠੀਕ ਹੈ।
ਵਾਅਦਾ ਕਰਦਾ ਸ਼ਾਇਦ ਹੀ ਮਿਲੇ, ਸ਼ਾਇਦ ਕੀ ਪੱਕਾ ਹੀ ਨਹੀਂ ਮਿਲਦਾ ਉਹ ਰੇਟ ਜਿੰਨੇ ਦਾ ਮੈਂ ਦੇਵਾਂਗਾ ਅੱਜ ਤੁਹਾਨੂੰ ਟਰੈਕਟਰ।
ਤੇ ਹੁਣ ਮਿੱਤਰੋ ਵੀਡੀਓ ਸ਼ੁਰੂ ਕਰਨ ਲੱਗਿਆ ਤੇ ਸ਼ੇਅਰ ਵਾਲਾ ਬਟਨ ਤੁਸੀਂ ਦੱਬਣਾ। ਜਿਹੜੇ ਆਹ ਵੀਡੀਓ ਦੇ ਵਿੱਚ ਤੁਹਾਨੂੰ ਰੇਟ ਮਿਲ ਜਾਣਗੇ, ਉਹ ਕਿਤੋਂ ਨਹੀਂ ਮਿਲਣੇ।
ਯਾਰ ਧੂੜ ਠਾ ਦੇ ਧੂੜ।
ਇਹ ਤਾਂ ਜਿਵੇਂ ਕਹਿ ਦਈਏ ਸ਼ਰਮਾ ਕਹਿੰਦਾ ਉਹਦੇ ਵਿੱਚ ਤਾਂ ਰੇਟ ਹੀ ਕੁਝ ਹੋਰ ਹੋਣਗੇ।
ਯਾਰਾ ਬਾਈ, ਓਨੀ ਤੁਸੀਂ ਛੋੜ ਵੀ ਨਹੀਂ ਕਰਨੀ ਕਿਸੇ ਨੇ ਜਿੰਨਾ ਮੈਂ ਸ਼ਾਰਟ ਸਕਰੀਨ ਦਿਖਾਉਣ ਤੇ ਹੀ ਕਰ ਦੂੰ।
ਠੀਕ ਹੈ, ਠੀਕ ਹੈ। ਤੇ ਹੁਣ ਇੱਥੇ ਹੀ ਲੱਗਦੇ ਆ ਸ਼ਰਮਾ ਜੀ।
ਆ ਜਾਓ।
ਅਰਜਨ ਖੜਾ 605 ਅਲਟਰਾ ਤੇ ਟਾਇਰਾਂ ਦੀ ਗੱਲ ਕਰੀਏ, ਸੀਐਟ ਦੇ ਟਾਇਰ ਲੱਗਿਆ ਮਗਰਲੇ।
ਮੂਹਰਲੇ ਟਾਇਰ ਨਵੇਂ ਆ, ਪਿਛਲੇ ਹੈਗੇ ਆ 80 85 ਪੈਸੇ C8 company ਦੇ।
ਹਾਂਜੀ, ਠੀਕ ਹੈ। ਮਾਡਲ ਹੈਗਾ 2010। ਹਾਂਜੀ,
ਹਾਂਜੀ, ਚਲਾ ਕੇ ਬਾਹ ਕੇ ਤਸੱਲੀ ਲਾ ਕਰਕੇ ਲੈ ਜਾਓ। ਜੇ ਕੋਈ ਟਰੈਕਟਰ 'ਚ ਕਮੀ ਹੋ ਗਈ ਨਾ, ਇੱਥੇ ਖੜਾ ਦਿਓ।
ਠੀਕ ਹੈ,
ਸਿੱਧੀ ਗੱਲ ਆ। ਬੈਂਪਰ ਲਾ ਕੇ ਦੂੰ, ਬੈਂਪਰ ਲਾ ਦੂੰ, ਅੱਜ ਹੀ ਆਜੂ। ਬੈਂਪਰ ਮੰਗਾਏ ਹੋਏ ਆ ਜੀ, ਬੈਂਪਰ ਲੱਗ ਜੂ ਅੱਜ ਇਹਦੇ।
ਠੀਕ ਹੈ, ਠੀਕ ਹੈ,
ਸੈਂਟਰ ਗੇਅਰ ਦੇ ਵਿੱਚ ਆ, ਸੈਂਟਰ ਗੇਅਰ ਅਰਜਨ ਮਿਲਦਾ ਹੀ ਨਹੀਂ।
ਠੀਕ ਹੈ।
ਜੇ ਮਿਲੂਗਾ ਤਾਂ 3 ਲੱਖ ਤੋਂ ਉੱਪਰ ਮਿਲੂਗਾ।
ਸੈਂਟਰ ਗੇਅਰ ਉੱਪਰ ਮਿਲੂਗਾ ਤੇ ਉੱਪਰ 3,40,000 ਆਪਾਂ ਵੀ ਲਿਖੀ ਬੈਠੇ ਆ।
ਤੇ ਲਿਖੀ ਤੇ ਲਿਖੀ ਐ ਤਾਂ ਦੰਦ ਹਾਥੀ ਵਾਲੇ ਦੰਦ ਆ, ਤੂੰ ਪੱਟ ਕੇ ਭਰੇ ਮਾਰ ਦੰਦੀ ਵਾਲੇ, ਹੱਥ ਦੰਦੀ ਵਾਲੇ ਪੱਟ ਦੋ।
ਹਾਥੀ ਵਾਲੇ ਦਾ ਹੁੰਦਾ ਇਹ। ਠੀਕ ਹੈ, ਚੱਲ ਫਿਰ ਪੱਟ ਦਈਏ। 2,90,000 ਚੱਕ ਜਮਾ। ਪਹਿਲਾਂ ਅਸੀਂ ਮੈਂ ਤਿੰਨ ਤੋਂ ਥੱਲੇ ਹੀ ਆ ਜਾਂਦੇ ਆਪਾਂ, 3.40 ਗਿਆ
ਇੱਕੋ ਰੇਟ ਬੋਲਾਂ, ਇੱਕੋ ਰੇਟ, ਜੈਸ ਜਾਂ ਨੋ, ਇਦੋਂ ਰੁਪਈਆ ਨਾ ਘਟਾਇਓ।
ਜਮਾ ਇੱਕ। ਠੀਕ ਹੈ,
2,80,000 ਦਾ ਟਰੈਕਟਰ ਦੇ ਦਾਂਗੇ ਬਾਈ,
2 ਲੱਖ ਤੇ ਅਸੀਂ 60,000 ਘਟ ਗਿਆ, 60 ਉੱਡ ਗਿਆ।
ਕੋਈ ਦੇ ਕੇ ਦਿਖਾਓ।
ਦੇ ਕੇ ਦਿਖਾਇਓ। ਤੇ ਹੁਣ ਤਾਂ ਪੱਕੀਆਂ ਗਾਲਾਂ ਮਿਲਣਗੀਆਂ ਹੀ ਮਿਲਣਗੀਆਂ।
60,000 ਰੁਪਇਆ ਘਟ ਗਿਆ। ਗਾਲਾਂ ਗੂਲਾਂ ਦੀ ਪਰਵਾਹ ਨਹੀਂ ਕਰਨੀ ਯਾਰ ਸ਼ਰਮਾ ਜੀ।
ਕੋਈ ਪਲੱਸ ਦੇ ਕੇ ਦਿਖਾਇਓ, ਮੈਂ ਐਡੀਸ਼ਨਲ ਦੇਊਂ ਉਹ ਰੇਟ 'ਚ।
ਠੀਕ ਹੈ, ਉਹ ਰੇਟ 'ਚ। ਲੈ ਵੀ ਮਿੱਤਰੋ, ਕੋਈ ਪਲੱਸ ਵਾਲਾ ਨਹੀਂ ਦਿੰਦਾ ਜਿਹੜੇ ਰੇਟ ਦੇ ਵਿੱਚ ਸਪੈਸ਼ਲ ਐਡੀਸ਼ਨ ਮਿਲ ਜੂ। ਸ਼ਰਮਾ ਜੀ ਜਮੀ ਨਵਾਂ ਟਰੈਕਟਰ ਪਿਆ।
ਹਾਂਜੀ,
ਮਾਡਲ ਮੂਡਲ ਕਿੰਨਾ ਇਹ?
ਮਾਡਲ 17 ਸਪੈਸ਼ਲ ਐਡੀਸ਼ਨ ਆ, ਚਾਰੇ ਟਾਇਰ BKT ਦੇ 95 ਪੈਸੇ
ਵਾਹ ਜੀ ਵਾਹ। ਜਿਵੇਂ ਕਹਦੀਏ ਇਹ ਕੰਪਨੀਆਂ ਦੇ ਵਿੱਚ ਜਮਾ ਟੌਪ ਦੀ ਕੰਪਨੀ ਆ BKT। BKT ਤੇ ਲੱਗਿਆ, ਚਾਰੇ ਟਾਇਰ ਤੇ ਨਵੇਂ ਹੀ ਪਏ ਆ ਟਾਇਰ ਵੀ।
ਤੇ ਕੰਪੈਸਿਟੀ ਜੈਕ ਕੰਪਨੀ ਦਾ ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਟਰੈਕਟਰ ਆ, ਸੀਟ ਐਡਜਸਟੇਬਲ ਕੰਪਨੀ ਵਾਲੀ ਲੱਗੀ ਹੋਈ ਆ।
ਠੀਕ ਹੈ, ਜਿਵੇਂ ਕਹਦੀਏ ਜਿੰਨਾ ਸਮਾਨ ਲੱਗਿਆ ਕੰਪਨੀ ਦਾ ਤੇ ਬੰਪਰ ਲੱਗਿਆ ਘੋੜਾ।
ਕੰਪਨੀ ਦਾ ਘੋੜਾ।
ਤੇ ਮਾਡਲ ਕਿੰਨਾ ਦੱਸਿਆ?
ਮਾਡਲ 17।
ਮਾਡਲ ਹੈਗਾ 17।
ਹਾਂ, 6.25 ਲੱਖ ਡਿਮਾਂਡ ਆ।
ਤੇ ਹੁਣ ਡਿਮਾਂਡ ਡਮੂੰਡ ਕਿੰਨੀ ਹੈ ਇਹਦੀ? 6.25 ਲੱਖ ਸਪੈਸ਼ਲ ਐਡੀਸ਼ਨ ਦੀ ਡਿਮਾਂਡ ਹੋ ਗਈ।
ਬਿਲਕੁਲ।
ਇਹ ਤਾਂ ਹੁਣ ਮੈਨੂੰ ਏਦਾਂ ਹੈਗਾ ਕਿੰਨੇ ਦਾ?
ਹਾਂ ਹਾਂ,
ਕਿੰਨੇ ਦਾ?
ਤਜਰਬਾ ਕਰ ਲੈਨੇ ਆ।
ਹਾਂ ਹਾਂ,
ਮੋਟੂ ਅਡਾ ਕੀ ਡਾਉਣਾ?
ਕਿੰਨਾ ਕਿਹਾ?
6.25 ਲੱਖ।
6.25 ਲੱਖ।
6.25 ਲੱਖ, 5.5 ਦਾ।
ਹਾਂ, ਤੁਹਾਡੀ ਭੈਣ ਨੂੰ ਦੇਊਂਗਾ, 5.5 ਦਾ ਦੇਊਂਗਾ।
ਆਏ ਹਾਏ, ਤੇਰੀ ਭੈਣ ਦੀ ਤਾਂ ਪਹਾੜ ਸਿੱਟਦਾ ਓਏ। ਠੀਕ ਹੈ, 6.25 ਲੱਖ, 5.5 ਲੱਖ ਦਾ।
ਲੈ ਬਾਈ, ਇੱਕ ਗੱਲ ਹੋਰ ਆ, ਲੈ ਦੇ ਕੇ ਦਿਖਾਓ ਯਾਰ।
ਹਾਂ,
5 ਲੱਖ ਤੇ 45,000,
5 ਲੱਖ ਤੇ 45,000 ਦਾ। ਵਾਹ ਬਈ,
5 ਲੱਖ ਤੇ 40,000 ਦਾ ਟਰੈਕਟਰ ਦੇ ਦਾਂਗੇ ਭਾਈ ਓਏ।
5,35,000 ਦੀ ਦੇ ਦਾਂਗੇ ਯਾਰ।
ਬਾਜਾ ਪਰੇ ਪੈਂਦੇ।
5 ਲੱਖ 40,000, 60, 70, 80, ਇਹ ਤਾਂ ਬਾਹਲਾ ਉੱਡ ਗਿਆ, 85 ਉੱਡ ਗਿਆ।
35 ਦਾ ਹੋ ਗਿਆ।
ਗੱਲ ਦੱਸਾਂ ਤੈਨੂੰ, ਮੈਂ ਇੰਨੇ ਡਾਉਣੇ ਨਹੀਂ ਸੀ, ਇਹਨੇ ਮੋਟੂ ਨੇ ਡਾਤੇ ਤੋ ਆਪਣੇ ਕਹਿਤਾ ਤਾਂ ਕਹਿਤਾ ਕਹਿਤਾ ਯਾਰ, ਜਾਨ ਹਾਜ਼ਰ ਇਹਨਾਂ ਪਿੱਛੇ।
ਹਾਂ, ਮੋਟੂ ਨੇ ਕਰਾਤਾ ਕੰਮ, ਸਿਰ ਮੱਥੀ ਆ। ਠੀਕ ਹੈ, 85,000 ਰੁਪਿਆ ਮਿੱਤਰੋ ਆ ਸਪੈਸ਼ਲ ਐਡੀਸ਼ਨ ਦੇ ਵਿੱਚੋਂ ਉੱਡ ਗਿਆ, 17 ਮਾਡਲ ਆ।
ਉਹ ਐਡੀਸ਼ਨਲ ਨੂੰ ਛੱਡ, ਕੱਲਾ ਪਲੱਸ ਹੀ ਦੇ ਦੇ ਕੋਈ ਇਹ ਰੇਟ 'ਚ।
ਇਹ ਰੇਟ 'ਚ, ਇਹ ਰੇਟ 'ਚ ਨਹੀਂ ਮਿਲਣਾ, ਇਹ ਤਾਂ ਮੁਸ਼ਕਲ ਆ ਹੁਣ ਤਾਂ ਕੰਮ।
ਇਹ ਤਾਂ ਐਡੀਸ਼ਨਲ ਆ।
ਤੇ ਅੱਗੇ ਆ ਗਿਆ 730
ਚੱਕ ਓਏ ਆਸ਼ਾ ਟਰੈਕਟਰ,
ਸੋਨਾਲੀਕਾ।
ਆਸ਼ਾ ਟਰੈਕਟਰ, ਰੇਟ ਆਸ਼ਾ ਟਰੈਕਟਰ, ਰੇਟ ਆਸ਼ਾ ਦੇ ਮੁੱਲ ਦਾ।
ਅੱਛਾ, ਆਸੇ ਦੇ ਮੁੱਲ ਦਾ ਰੇਟ, ਆਸੇ ਦੇ ਮੁੱਲ ਦਾ ਕਿੰਨੇ ਦਾ?
14 ਮਾਡਲ ਆ, 14 ਮਾਡਲ ਕੋਈ ਆਸ਼ਾ ਦੇ ਦੇ, 724 ਦੇ ਦੇ, ਇੱਕ ਸਿਲੰਡਰ ਟਰੈਕਟਰ ਦੇ ਦੇ, ਆਪਾਂ ਨੂੰ ਕਹਿ ਦਿਓ।
ਹਾਂਜੀ, ਠੀਕ ਹੈ, ਆਪਾਂ ਦਵਾਂਗੇ 3 ਸਿਲੰਡਰ, 2 ਸਿਲੰਡਰ।
ਤਿੰਨ, ਦੋ ਸਿਲੰਡਰ। ਹਾਂ, 14 ਮਾਡਲ ਆ, ਗੇਅਰ ਅੰਦਰ ਚਲਾ ਕੇ ਤਸੱਲੀ ਕਰਕੇ ਲੈ ਜਾਓ ਬਾਈ।
ਹਾਂਜੀ, ਠੀਕ ਹੈ,
ਡੰਡਾ ਫੱਟੀ ਹੈਗੀ ਆ, ਛਤਰੀ ਲਾਤੀ, ਬੈਂਪਰ ਲਾ ਦੂੰ ਅੱਜ।
ਲਾਤੀ ਬੈਂਪਰ ਲੱਗ ਜੂ ਘੋੜਾ ਇਹ ਤੇ। ਤੇ ਛਾਤਰੀ ਵਾਲਾ ਦਾ ਯਾਰ ਖੂਬੀ ਹੈ, ਜਿਵੇਂ ਪਹਿਲਾਂ ਆਪਾਂ ਵੀਡੀਓ ਬਣਾਈ ਉਹਦੇ ਵਿੱਚ ਬਿਨ ਛਤਰੀ ਤੋਂ ਖੜਾ ਸੀ, ਕਿਹਾ ਸੀ ਤੇ ਲਾਤੀ,
ਘੋੜਾ ਬਾਬਾ ਬੈਂਪਰ ਵੀ ਲਾਉਂਗਾ, ਲਾਉਂਗਾ।
ਬੈਂਪਰ ਵੀ ਲੱਗ ਜੂ। ਤੇ ਮੈਨੂੰ ਹੈ ਕਿੰਨੇ ਦਾ?
2.25 ਲੱਖ ਰੁਪਇਆ ਡਿਮਾਂਡ, 14 ਮਾਡਲ ਡਾਲਾ, ਤੂੰ ਕੀ ਡਾਉਣਾ?
2.25 ਲੱਖ, 1.70। ਮੈਨੂੰ ਹਾਂ,
ਤੂੰ ਕਹਿ ਲੈ ਯਾਰ, ਕਹਿ ਯਾਰ, ਆ ਜਾ, ਜਾ ਲੈ ਜਾ।
ਡੇਢ ਦੇ ਹੀ ਦੇ ਦਾਂਗੇ ਯਾਰ।
ਡੇਢ ਦਾ 2.25 ਲੱਖ ਡਿਮਾਂਡ ਆ, ਡੇਢ ਦੀ ਲੈ ਜਾਓ ਮਿੱਤਰੋ।
ਸਾਲਾ ਲੰਮ ਟਰੈਕਟਰ ਦੇਵਾਂਗੇ ਆਪਾਂ, ਚੌੜ ਕਰੀ ਜਾਂਦੇ ਆ, ਇਹ ਤਾਂ ਮਜ਼ਾਕ ਕਰੀ ਜਾਂਦਾ।
ਠੀਕ ਹੈ, ਹਾਂ,
1,65,000 ਦਾ ਟਰੈਕਟਰ ਘਾਟਾ ਪੈਂਦਾ, ਉੱਡ ਗਿਆ।
1,65,000 ਦਾ 2.25 ਡਿਮਾਂਡ, 50,000 ਉੱਡ ਗਿਆ। ਤੇ ਹੁਣ ਆ ਯਾਰ ਜਮਾ ਨਵਾਂ ਖੜਾ 241 ਮੈਸੀ,
ਲੈ ਮੈਸੀ ਵੀ ਕੋਈ ਦੇ ਕੇ ਸਾਬੇ।
ਕਿੰਨਾ ਮਾਡਲ ਆ ਇਹ?
20 ਮਾਡਲ,
20 ਮਾਡਲ ਆ। ਇੱਥੇ ਤਾਂ ਯਾਰ ਸਿਕੰਦਰਾ ਕੈਮਰਾ ਮਾਰ ਦੇ, ਜਮੇ ਜਿਵੇਂ ਕਹਦੀਏ ਸੀਸੇ ਵਾਂਗੂ ਚਮਕਦਾ ਯਾਰ ਸ਼ਰਮਾ ਜੀ ਟਰੈਕਟਰ।
ਚਾਰੇ ਟਾਇਰ ਨਾਲ ਦੇ ਯਾਰ, ਟਰੈਕਟਰ ਬਿਲਕੁਲ ਨਵਾਂ ਸਤਨਾਮਾ।
ਠੀਕ ਹੈ, 20 ਮਾਡਲ ਆ ਮਿੱਤਰੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ।
ਹੈਲੋ
ਇਧਰਲੇ ਪਾਸੇ ਇੱਥੇ ਕੈਮਰਾ ਕੁਮਰਾ ਮਾਰ ਦੇਖੀ, ਇੰਜਨ ਦਾ ਰੰਗ ਰੁੰਗ ਦਾ ਯਾਰ ਸਾਰੇ ਹੀ ਪਿਆ, ਜਮਾ ਨਵੇਂ ਹੀ ਪਿਆ।
ਹੈਲੋ ਯਾਰ ਬਾਈ ਯਾਰ, ਟਰੈਕਟਰ ਦੇ ਕਲਮ ਲੱਗੀ ਹੋਈ, ਟਰੈਕਟਰ ਨੂੰ ਕਿਸੇ ਵੀ ਨਟ ਨੂੰ ਚਾਬੀ ਲੱਗੀ ਹੋਈ ਨਾ, ਦੇਣਦਾਰ ਆ ਵੀਰੇ।
ਠੀਕ ਹੈ, ਠੀਕ ਹੈ,
21 ਮਾਡਲ ਲਿਖਿਆ ਤੇ 20 ਮਾਡਲ ਆ।
ਹਾਂ ਠੀਕ ਹੈ,
ਆ ਵੇਟ ਬੂਟ ਜੇ ਨਾ ਨਹੀਂ ਲਾ ਲੈਂਦੇ ਆ, 35 ਕਿਲੋ ਦਾ ਇੱਕ ਆ, ਨਾਲ ਹੀ ਆ,
ਇਹ ਨਾਲ ਦੇ ਉਹ ਵੀ ਨਾਲ ਦੀ ਆ ਵੇਟ।
ਨਾਲ ਦੇ ਆ ਜੀ,
ਵਾਹ ਜੀ ਵਾਹ, ਇਹ ਵੇਟ ਬਾਹਰੋਂ ਨਹੀਂ ਮਿਲਦੇ, ਏਜੰਸੀ 'ਚ ਹੀ ਮਿਲਦੇ ਆ, ਕੰਪਨੀ ਕਨੀ ਮਿਲਦੇ ਆ ਲੁੱਕ 'ਚ।
ਜੇ ਕੰਪਨੀ ਦੇ ਨਾਲ।
ਤੇ ਮੈਨੂੰ ਐ ਦੱਸ ਹੁਣ ਡਿਮਾਂਡ ਕਿੰਨੀ ਹੈ ਇਹਦੀ?
ਇਹ 5.5 ਲੱਖ।
5.5 ਲੱਖ 20 ਮਾਡਲ ਦਾ।
ਹਾਂ, ਅੜਾ ਕੀ ਉਹਨਾਂ ਕੱਢ ਲਾ ਲਾਲਾ ਚਾ, ਪੂਰੇ 5 ਦਾ ਸਹੀ ਹੈ ਕੰਮ।
ਕਿੰਨੇ ਦਾ ਦੇਂਗਾ? ਪੂਰੇ 5, ਪੂਰੇ 5 ਦਾ। ਸਹੀ ਹੈ।
ਇਹ ਭੇਤ ਪਾ ਕੇ 50-50 ਹਜ਼ਾਰ ਤੋਂ ਵੇਲਣ ਲੱਗ ਗਏ ਆ। ਮੋਟਾ ਜਿਹਾ ਤਾਂ ਸਬਰੀ ਕੋਈ ਨਹੀਂ, ਇਹ ਹਿੱਲ ਗਿਆ।
ਇਹ ਹਿੱਲ ਗਿਆ ਆ, ਸਬਰ ਹਿੱਲ ਗਿਆ।
ਕਿੰਨੇ ਦਾ ਕਿਹਾ ਤੂੰ?
5 ਦਾ।
490 ਦਾ ਦੇਵਾਂਗੇ। ਚਲੋ ਗਾਹਾਂ।
ਚਲੋ ਨਹੀਂ ਜਾਂਦਾ ਮੈਂ ਕਹਿੰਦਾ,
ਨਹੀਂ ਜਾਂਦਾ ਮੈਂ।
ਕਿੰਨੇ ਹੋਰ ਵੀ ਉਡਾਉਣੇ ਆ?
ਐ ਕਰਾਊ ਤਸੱਲੀ।
ਟਰੈਕਟਰ ਇੱਕੋ ਰੇਟ ਜੈਸ ਜਾਂ ਨੋ, 4,75,000 ਦਾ
ਠੀਕ ਹੈ, 4,75,000 ਦਾ। ਕਿਉਂ ਸ਼ਰਮ ਆਏ?
ਦੇਊ ਕੋਈ?
4,75,000 ਦਾ ਤੇ ਉੱਡ ਵੀ ਵਿੱਚੋਂ 75,000 ਹੀ ਗਿਆ।
ਦੇਊ ਕੋਈ?
241 ਨਿੱਕੇ ਜਿਹੇ ਟਰੈਕਟਰ ਦੇ ਵਿੱਚੋਂ 75,000 ਰੁਪਇਆ ਮਾਨਤਾ ਨਾ ਮਿੱਤਰੋ।
ਦੰਦ ਜੇ ਕੀ ਪੀੜਦਾ, ਕਿਹਦੇ ਨਾਲ ਪਾਇਆ ਵਾ ਤੂੰ?
ਹਾਏ ਹਾਏ,
ਕਿਹਦੇ ਨਾਲ ਪਾ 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 ਲਿਆ ਤੂੰ?
75,000 ਰੁਪਇਆ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ। ਇਹ ਤਾਂ ਜਿਵੇਂ ਕਰੀਏ ਯਾਰ, ਜਿਹੜਾ ਏਜੰਸੀ ਨੂੰ ਜਾਂਦਾ ਮੇਲਾ ਲੁੱਟਣ ਵਾਲਾ ਕੰਮ ਹੀ ਆ, ਜਮਾ ਹੀ ਨਵਾਂ ਟਰੈਕਟਰ। ਇੱਧਰਲੇ ਪਾਸੇ ਮਾਰੀ ਜਾਂਦਾ ਹੱਥ।
22 ਮਾਡਲ, 3 ਸਪੀਡ, ਮੂਹਰਲੇ ਟਾਇਰ ਨਵੇਂ, ਪਿਛਲੇ ਨਾਲ ਦੇ, ਸ਼ਟਲ ਗੇਅਰ, 3 ਸਪੀਡ, ਇੱਥੋਂ ਲੈ ਕੇ ਪਿੱਛੋਂ ਤੱਕ ਜੇ ਕਲਮ ਲੱਗੀ ਹੋਈ, ਨਟ ਨੂੰ ਚਾਬੀ ਲੱਗੀ ਹੋਈ, ਦੇਣਦਾਰ।
ਠੀਕ ਹੈ, ਠੀਕ ਹੈ। ਕਿੰਨੇ ਦਾ? ਕਿੰਨੇ ਦਾ?
6.15 ਡਿਮਾਂਡ।
6.15 ਡਿਮਾਂਡ ਆ। ਤੈਂ ਮੰਨ ਕੇ ਚੱਲ ਇਹਦੇ ਚੋਂ ਉਡਾ ਦੇ 5 70 35 ਕਿੰਨਾ ਦੇਖ ਲਾ ਉੱਡ ਗਿਆ।
17 ਟਰੈਕਟਰ ਦੇ ਇੱਕੋ ਯੈਸ ਜਾਂ ਨੋ, 5,60,000 ਦਾ।
ਹਾਂ 5 70। 5,60,000 ਦਾ ਇਹ ਉੱਡ ਗਿਆ ਤੇਰਾ 55,000 ਰੁਪਇਆ ਮਾਨਤਾ ਨਾ।
55 ਉੱਡ ਗਿਆ।
ਸ਼ਰਮਾ ਪੜਾਕੇ ਪਈ ਜਾਂਦਾ ਅੱਜ ਤਾਂ।
ਆਸ਼ਾ ਖੜਾ ਓਏ,
ਆ ਵੀ ਐਸਾ ਕਿਹੜਾ 855, ਇਹ ਡਬਲ ਕਲੱਚ ਹੁੰਦਾ ਹੈ।
24 724 ਆ, 24 ਆ,
ਹਾਂ, ਇਹ 24 ਵਾਲਾ ਰੇਟ 24 ਵਾਲਾ ਦੇਣਾ ਹੁਣ ਸਮਝੇ ਆ। ਹਾਂ ਦੱਸੀ ਕਿਰਾ ਕਿੰਨਾ ਮਾਡਲ ਆ ਇਹ?
96 ਮਾਡਲ, 855, ਡਬਲ ਕਲੱਚ ਦੇ ਵਿੱਚ ਆ ਵੀਰੇ।
ਠੀਕ ਹੈ, 96 ਮਾਡਲ ਆ।
ਗੇਅਰ ਇੰਜਨ ਦੀ ਤਸੱਲੀ ਆਪਾਂ ਨੂੰ, ਜ਼ਿਮੀਂਦਾਰ ਤੋਂ ਕੱਟਿਆ ਸੀ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ।
21 ਝਿਰੀ ਆ ਬਾਈ, ਪੁੱਛਦੇ ਹੁੰਦੇ ਆ।
21 ਝਰੀ ਆ, ਗੇਅਰ ਇੰਜਨ ਦੀ ਤਸੱਲੀ ਆ।
ਗੇਅਰ ਇੰਜਨ ਦੀ ਤਸੱਲੀ ਆ, ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਿਓ।
ਠੀਕ ਹੈ, ਰੇਟ 24 ਵਾਲਾ।
24 ਵਾਲਾ।
ਕਿੰਨੀ ਡਿਮਾਂਡ ਆ ਹੁਣ ਇਹਦੀ?
ਡਿਮਾਂਡਾਂ ਡਮੂੰਡਾਂ ਨੂੰ ਛੱਡ, 1.25 ਲੱਖ
ਹਾਂ ਜੱਸ ਨੂੰ 1.25 ਲੱਖ ਰੁਪਏ ਦਾ ਲੈ ਜਾਓ ਮਿੱਤਰੋ, 1.25 ਲੱਖ ਦਾ।
ਲੈ ਬਾਈ। ਜਿਹੜਾ ਸ਼ਾਰਟ ਸਕਰੀਨ ਲੈ ਕੇ ਆਜੂ, ਮਾਨ ਸਨਮਾਨ ਹੋਰ ਕਰ ਦੂੰ।
ਸ਼ਾਰਟ ਸਕਰੀਨ ਦਿਖਾਉਣਾ ਜ਼ਰੂਰੀ ਆ ਮਿੱਤਰੋ, ਬਹੁਤ ਮਾਨ ਸਨਮਾਨ ਹੋ ਜੂ ਤੁਹਾਡਾ।
ਚੱਕੋ, 6-6 ਲੱਖ ਦੇ ਵਿਕਦੇ ਆ, ਸ਼ਰਤ ਲਾਉਣਾ ਟਰੈਕਟਰ ਨਫਾ ਦੇਊਗਾ।
ਆ ਗਿਆ ਹੁਣ ਸੁਪਰ। ਠੀਕ ਹੈ, ਠੀਕ ਹੈ। ਕਿੰਨੇ ਦਾ ਮਾਡਲ ਕਿੰਨਾ ਇਹ?
22
22 ਮਾਡਲ ਆ ਜੀ, ਸੁਪਰ 37 30।
ਕੋਕਾ ਹੀ ਆ, ਚਾਰੇ ਟਾਇਰ ਨਾਲ ਦੇ ਆ, ਕੰਪੈਸਿਟੀ ਜੈਕ ਲੱਗਿਆ ਹੋਇਆ, 3 ਸਪੀਡ ਆ, ਸਾਈਡ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ ਆ, ਸਾਰੀਆਂ।
ਠੀਕ ਹੈ, ਖੂਬੀਆਂ ਸਾਰੀਆਂ ਹੀ ਆ। ਠੀਕ ਹੈ, ਕਿੰਨੇ ਦਾ ਇਹ?
680 demand, 22 model.
22 model 680 demand. ਕਿੰਨੇ ਦਾ?
ਡਾ ਕੀ ਡਾਉਣਾ?
5.5 ਦਾ।
5.5। ਟਰੈਕਟਰ ਦਊਂਗਾ ਜੀ 5,35,000 ਦਾ। ਆ 6,35,000, ਸੌਰੀ ਮਾਫ ਕਰਨਾ, 635 ਦਾ।
5,35,000 ਦਾ। 6,35,000 ਦਾ। 6,35,000 ਦਾ ਤੇ ਇਹਦੇ ਚ ਉੱਡ ਗਿਆ 55,000 ਰੁਪਏ।
55 ਉੱਡ ਗਿਆ ਜੀ, 55,000 ਰੁਪਇਆ ਉੱਡ ਗਿਆ।
ਲਓ ਜੀ, ਚਾਰੇ ਟਾਇਰ ਨਵੇਂ ਆ, ਬਿੱਲ ਕਟਾ ਕੇ ਦੇ ਦੂੰ।
ਠੀਕ ਹੈ।
ਡਬਲ ਡਿਸਟ੍ਰੀਬਿਊਟਰ, ਕੰਪੈਸਿਟੀ ਜੈਕ ਲੱਗਾ, ਫਾਈਬਰ ਛਤਰੀ ਲੱਗੀ ਆ, 14 ਮਾਡਲ ਆ ਵੀਰੇ।
ਹਾਂਜੀ।
ਠੀਕ ਆ, ਸਾਰਾ ਓਰੀਜਨਲ, ਮਗਰੈੜਾਂ ਦੀਆਂ ਛੱਤਾਂ ਤੇ ਟਚਿੰਗ ਹੈਗੀ ਆ ਮਾੜੀ ਮੋਟੀ।
ਠੀਕ ਹੈ।
4,80,000 ਡਿਮਾਂਡ, ਅਡਾ ਸੱਤ ਨਾ ਹੋਏ।
440।
440। ਟਰੈਕਟਰ ਦੇ ਦੂੰ ਇੱਕੋ ਰੇਟ, ਯੈਸ ਜਾਂ ਨੋ, 4 ਲੱਖ ਤੇ 30,000 ਦਾ।
50,000 ਰੁਪਿਆ ਇਹ ਚੋਂ। ਜਿਉਂ ਜਿਉਂ ਧੁੱਪ ਜੀ ਵਧੀ ਜਾਂਦੀ ਆ, ਗਰਮ ਹੁੰਦਾ ਜਾਂਦਾ ਇੰਜਣ।
ਉੱਡ ਗਿਆ।
ਸਹੀ ਗੱਲ ਆ। ਤੇ ਅੱਗੇ ਆ ਗਿਆ ਸਵਰਾਜ 744।
744 ਵੀਰੇ, 17 ਮਾਡਲ, ਪੰਜਾਬ ਨੰਬਰ।
17 ਮਾਡਲ ਆ। ਠੀਕ ਹੈ।
ਬਾਈ ਜੀ, ਬਾਕੀ ਸਾਰੇ ਹਰਿਆਣਾ ਨੰਬਰ ਸੀ।
ਪੰਜਾਬ ਨੰਬਰ। ਠੀਕ ਹੈ।
ਕਿਉਂ ਆਪਾਂ ਹਰਿਆਣਾ ਹੀ ਲੈਨੇ ਆ। ਇਹ ਆਪਣੇ ਵੱਡੇ ਭਾਈ ਦਾ ਟਰੈਕਟਰ ਆ ਤੇ ਉਹ ਨੰਬਰ ਆਪਾਂ ਦੇਵਾਂਗੇ।
ਠੀਕ ਹੈ। ਹਾਂ, ਠੀਕ ਹੈ।
ਠੀਕ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ ਜੀ।
ਹਾਂਜੀ।
ਡਬਲ ਪੰਪ ਦਾ ਪੰਪ ਆ ਜੀ, ਪਾਵਰ ਸਟੀਅਰਿੰਗ ਆ।
ਠੀਕ ਹੈ। ਪਾਵਰ ਸਟੀਅਰਿੰਗ, 17 ਮਾਡਲ, 744 FE।
ਹਾਂਜੀ ਹਾਂਜੀ, 744, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਹਾਂਜੀ। ਠੀਕ ਹੈ।
4,70,000 ਡਿਮਾਂਡ।
ਹਾਂਜੀ, ਕਿੰਨੇ ਦਾ?
ਬਾਪੂ ਕਿੰਨੇ ਦਾ?
ਬਾਹਲਾ ਨਹੀਂ ਉੱਠਦਾ ਕਹਿੰਦਾ
ਇੱਕ ਨਾ ਮੇਰੀ ਆਦਤ ਆ ਸਾਲੀ ਭੈਣ ਨਹੀਂ, ਪਤਾ ਨਹੀਂ ਕਿਉਂ ਆ, ਮੈਂ ਨਾ ਬਿਪਤ ਕਰਦਾ ਹੁੰਦਾ।
ਕਰਦਾ ਹੁੰਦਾ।
ਟਰੈਕਟਰ ਲੈ ਜਾਓ ਜੀ 4 ਲੱਖ ਤੇ 30,000 ਦਾ।
4 ਲੱਖ ਤੇ 30,000 ਦਾ, 40,000 ਮਾਨਤਨ
30,000। ਮੋਬਾਈਲ ਨੰਬਰ ਨੋਟ ਕਰ ਲਓ ਬਾਈ ਆਹ ਟਰੈਕਟਰ ਵਾਸਤੇ,
44 ਵਾਸਤੇ।
98887 43197, 98887 43197, ਹੇਮਰਾਜ ਸ਼ਰਮਾ।
ਹਾਂਜੀ। 43197। ਠੀਕ ਹੈ, ਠੀਕ ਹੈ।
ਠੀਕ ਆ, ਆਹ ਟਰੈਕਟਰ ਲੈਣਾ ਹੋਵੇ
ਤੇ ਜੇ ਹੁਣ ਉਧਰਲੇ ਲੈਣੇ ਹੁਣ ਫੇਰ?
ਹਾਜ਼ਰ ਹਾਂ ਜੀ।
ਠੀਕ ਹੈ। 94788 45145, 88729 45145।
45 ਦੋਨੇ ਨੰਬਰਾਂ ਦੇ WhatsApp ਚੱਲਦਾ, ਦੋਨਾਂ ਤੇ ਕਾਲਿੰਗ ਹੁੰਦੀ ਹੈ ਵੀਰੇ। ਜਿਹੜਾ ਵੀ ਟਰੈਕਟਰ ਚਾਹੀਦਾ ਯਾਰਾਂ ਨੂੰ ਯਾਦ ਕਰ ਲਿਓ, ਜਾਇਜ਼ ਰੇਟ ਦੇ ਵਿੱਚ ਟਰੈਕਟਰ ਦੇਵਾਂਗੇ।
ਠੀਕ ਹੈ। ਤੇ ਇੱਕ ਚੀਜ਼ ਰਹਿ ਗਈ ਯਾਰ ਸ਼ਰਮਾ, ਕੱਚ ਰਹਿ ਗਈ ਹੁਣ, ਕੱਚ ਰਹਿ ਗਈ, ਐ ਰਹਿ ਗਿਆ।
ਆ ਖੜ ਜੋ ਹਦੇ ਉਹ ਐ ਰਹਿ ਗਈਆਂ।
ਯਾਦ ਤਾਂ ਕਰ ਲੈਣਗੇ।
ਲੈ ਬਾਈ ਮਿੱਤਰੋ, ਕੱਲੇ 44 ਨੂੰ ਛੱਡ ਕੇ ਬਾਕੀ ਸਾਰਿਆਂ ਤੇ
ਹਾਂ ਹਾਂ, ਬਾਕੀ ਸਾਰਿਆਂ ਦੇ।
2000 ਚਾਬੀ ਨਾਲ ਛੋਟਾ ਟਰੈਕਟਰ ਦੰਮੀ, ਜੇ ਇੰਜਨ ਦਾ ਤੇਲ ਨਾ ਪਸੰਦ ਆਇਆ ਸਰਵਿਸ ਕਰਕੇ ਦੇਵਾਂਗੇ, ਡੰਡਾ ਫੱਟੀ ਬੈਟਰੀ ਨਾ ਪਸੰਦ ਆਈ ਚੇਂਜ ਕਰਕੇ ਦੇਵਾਂਗੇ, ਉਹ ਵੀ ਸੌਦੇ ਤੋਂ ਬਾਅਦ।
ਹਾਂਜੀ। ਡੰਮੀ। ਠੀਕ ਹੈ। ਚੇਂਜ ਆ ਰਹਿ ਗਿਆ ਸੀ ਸੌਦੇ ਤੋਂ ਬਾਅਦ। ਤੇ ਸਾਊਂਡ ਸਕਰੀਨ ਹੁਣ ਤੁਸੀਂ ਲੈ ਕੇ ਆ ਜਿਓ, ਲਾਹਾ ਲੈ ਲਿਓ।
ਧੂੜ ਕੱਢ ਦਿਓ ਬਾਈ।
ਹਾਂ, ਸ਼ੇਅਰ ਵਾਲਾ ਬਟਨ ਹੁਣ ਤੁਸੀਂ ਦੱਬ ਦਿਓ।
ਤੁਹਾਡੇ ਇੱਕ ਸਕਰੀਨਸ਼ਾਟ ਤੇ ਸ਼ੇਅਰ ਕਰਨਾ ਵੀਡੀਓ ਨਾਲ ਹੀ ਨਹੀਂ ਪਤਾ ਕੀ ਹੋ ਜੇ, ਕਿੰਨਾ ਕੁ ਫਾਇਦਾ ਹੋ ਜੇ।
ਕੀ ਹੋ ਜੇ, ਕਿੰਨਾ ਕੁ ਫਾਇਦਾ ਹੋ ਜੇ।
ਠੀਕ ਹੈ ਗੱਲ ਬਾਈ, ਇੱਕ ਦੋ ਟਰੈਕਟਰਾਂ ਨਾਲ ਬੰਨੇ ਆ, ਬਾਕੀ ਕਿਸੇ ਰੇਟ ਨਾਲ ਬੰਨੇ ਨਹੀਂ ਹੈਗਾ ਮੈਂ।
ਠੀਕ ਹੈ। ਤੇ ਕਰੋ ਦੱਬ ਕੇ ਸ਼ੇਅਰ ਵੀਡੀਓ ਨੂੰ। ਸੋ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਬਾਈ।